ਖਾ ਲਿਆ, ਕਿਆ ਪਾ ਕਿਆ ਪਾਈ ਜਾਂਦੇ।
ਕਿਆ ਹੋ ਗਿਆ?
ਹੈ, ਮੈਂ ਹੈਰਾਨ ਆ।
ਹਾਂ,
ਤੁਸੀਂ ਐ ਠੰਡਾ ਹੋ ਗਿਆ ਮੌਸਮ ਜਦ ਪਾਣੀ ਲਾਉਂਦੇ ਆ।
ਫਰਕ ਹੈਗਾ।
ਇੱਕ ਲਿਫਾਫਾ ਜਿਹਾ ਲਿਆਉਂਦੇ ਆ, ਉਹ ਪਾ ਦਿੰਦੇ ਆ, ਉਹ ਇੱਥੇ ਇੱਥੇ ਟੰਗ ਦਿੰਦੇ ਆ। ਆਹ ਦੇ ਲੈ ਕਿੰਨੇ ਟੰਗ ਤੇ।
ਉਹ ਪੂਰੀ ਪਾਣੀ ਠੰਡਾ ਠੰਡਾ ਦਿੰਦੇ ਆ।
ਹਾਂ, ਮੈਨੂੰ ਤਾਂ ਲੱਗਦਾ ਵੀ ਕੋਕ ਦਾ ਵੀ ਕਰਦੇ ਹੋਵੋਗੇ ਸਪਰੇਅ ਤੁਸੀਂ।
ਉਹਦੇ ਨਾਲੇ ਘੱਟ।
ਕੋਕ ਬੋਤਲਾਂ ਖਾਸੀਆਂ ਪਈਆਂ।
ਤੂੰ ਐਂ ਦੱਸ ਪੂਰੀ ਵੀ 13 14 ਦਿਨ ਦੀ ਹੋ ਗਈ, ਠੀਕ ਹੈ?
ਹਾਂ, ਠੀਕ ਆ, 5-4 ਦਿਨ ਦੇ ਹੋਰ ਆ ਬਸ ਇਹਨੂੰ।
ਕਿੰਨੇ ਦਿਨ ਦੀ ਲਾ ਦੀ? 20 ਤੱਕ ਲਾ ਦੀ।
ਹਾਂ, ਇਹਨੂੰ।
ਲਓ ਜੀ ਬਾਈ, ਅੱਜ ਆਪਣੀ ਪਨੀਰੀ ਨੂੰ ਹੋ ਗਏ ਬਾਈ ਪੂਰੇ 14 ਦਿਨ, ਤੇ 2 ਦਿਨ ਬਾਅਦ ਪਾਣੀ ਲਾਉਂਦੇ ਆ, ਕਦੇ ਲਾ ਦਿੰਦੇ ਆ, ਕਦੇ ਲੱਗਦਾ ਨਹੀਂ ਹੈਗਾ। 14 ਦਿਨ ਦੀ ਪਨੀਰੀ ਹੋ ਗਈ। ਦੇਖ ਕਰੋ ਚੈੱਕ। ਪਹਿਲਾਂ ਬਾਈ ਖੇਤ ਖਾਲੀ ਲੱਗਦਾ ਤਾਂ ਹੁਣ ਖੇਤ ਮਾ ਰੌਣਕ ਜੀ ਲੱਗਣ ਲੱਗ ਗਈ। ਤੇ ਅੱਜ ਬਾਪੂ ਵੀ ਬਾਈ ਲਾਗਾਂ ਪਰ ਸਾਰੇ ਪਾਸੇ ਘੁੰਮ ਗਿਆ। ਉਹਨੇ ਜਿਹੜੇ ਵੀ ਡੱਕੇ ਤੇ ਫਾਲਤੂ ਸਾਈਡਾਂ ਪਰ ਸਭ ਚੁੱਕਤੇ ਉਹਨੇ। ਉੱਦਾਂ ਬਾਈ ਆਪਾਂ ਸਪਰੇਅ ਵੀ ਲਿਆਏ ਤੇ ਕੱਖ ਵਾਲੀ ਵੀ ਵਿੱਚ ਮਾਰ ਦੂੰਗੇ ਕੱਖ, ਵੈਸੇ ਦਿਖਦਾ ਤਾਂ ਹੈ ਨਹੀਂ, ਨਾਰਮਲ ਜੀ ਲਾ ਦੂਗੇ ਬਾਈ। ਜਿਹੜੀ ਸਪਰੇਅ ਲਿਆਉਂਦੀ ਹੈ ਸ਼੍ਰੀ ਚਮਕੌਰ ਸਾਹਿਬ ਤੇ ਲਿਆਏ ਤੇ ਬਾਈ, ਉਹ ਵੀਰ ਕਹਿੰਦਾ ਵੀ 15 ਦਿਨ ਤੇ ਉੱਪਰ ਨੂੰ ਹੋਣੀ ਹੈ, ਵੀ ਪਹਿਲਾਂ ਨੂੰ ਨਹੀਂ ਹੋਣੀ। ਅੱਜ 14 ਦਿਨ ਹੋ ਗਏ, 2 ਕੁ ਦਿਨ ਤੱਕ ਦੇਖਦੇ ਫਿਰ ਜਾਂ 3 ਤੱਕ। ਜਮਾਂ ਹੀ ਚੌਥਾ ਜਾਂ ਤੀਆ ਹਿੱਸਾ ਸਪਰੇਅ ਦਾ ਕਰਨਾ ਆਪਾਂ ਨੇ, ਵੀ ਜੇ ਕੋਈ ਮਾੜਾ ਮੋਟਾ ਹੋਇਆ ਕੱਖ ਵੀ ਉਹਦਾ ਖਾਤਮਾ ਹੋ ਜਾਵੇ। ਬਾਕੀ ਚਾਰੇ ਪਾਸੇ ਦੇ ਬਾਪੂ ਨੇ ਬਾਈ ਆ ਚੱਕ ਤੇ ਬਰੀਕ ਬਰੀਕ ਜਿਹੇ ਡੱਕੇ ਜੇ ਤੇ। ਇੱਧਰ ਨੇਤਰਮਾ ਇਹਨਾਂ ਦੇ ਵੀ ਬਾਈ ਅੱਜ ਲੇਬਰ ਆਉਣੀ ਸੀ ਪਨੀਰੀ ਪੱਟਣ, ਟਰਾਲਾ ਖੇਤ ਮਾ ਖੜਾਇਆ ਪਿਆ। ਬਾਕੀ ਦੇਖਦੇ ਉਹਦਾ ਵੀ ਕਿਆ ਬਣਦਾ। ਬਾਕੀ ਬਾਈ ਜਿਹੜੀ ਆ ਡਿਸਕੋ ਲਾਈ ਆ, 5-7 ਦਿਨ ਕੁੱਤੇ ਨੇ ਪੂਰਾ ਤੰਗ ਕਰਿਆ ਵੀ ਕਦੇ ਰੱਸੀ ਵੜਤੀ, ਕਦੇ ਕੁਛ। ਹੁਣ ਕੁੱਤਾ ਪਤਾ ਨਹੀਂ ਕਿੱਧਰ ਲੰਘ ਗਿਆ, ਹੁਣ ਸਹੀ ਹੈ ਇਹਦਾ ਕੰਮ। ਬਾਕੀ ਪਾਣੀ ਭਰਨਾ ਇਹ 'ਚ, ਹੁਣ ਦੇਖਦੇ ਆ, ਸ਼ਾਮ ਦਾ ਟਾਈਮ ਆ ਬਾਈ, ਹੁਣ ਪਾਣੀ ਭਰ ਦੇਣਾ, ਸਵੇਰ ਤੱਕ ਖੜਾ ਰਹੂੰਗਾ ਜਾਂ ਸਵੇਰ ਤੱਕ ਖਾਏ ਜਾਣੇ ਨੇ ਬਾਈ। 2 ਦਿਨ ਹੋ ਗਏ ਹੁਣ ਪਾਣੀ ਤਾਂ ਲੱਗਿਆ, ਸੂਰਜ ਵੀ ਵਾ ਹੁਣ ਛਿਪਣ ਦੀ ਕਦਾਰ ਪਰ ਆ, ਤਾਂ ਕਰਕੇ ਹੁਣ ਪਾਣੀ ਲਾ ਦੇ ਇਹਨੂੰ ਬਾਈ। ਵੈਸੇ ਆਪਣੇ ਬਾਈ ਤੰਗੜੀ ਮਾਰ ਕੇ ਬੀਜੀ ਦੀ ਉੱਚੀ ਨੀਵੀਂ ਜੀ ਹੋਈ ਪਈ ਆ, ਉਹੀ ਕੋਈ ਬੀਜ ਥੱਲੇ ਰਹਿ ਗਿਆ, ਕੋਈ ਉੱਪਰ ਆ ਗਿਆ, ਉਹ ਸਿਸਟਮ ਨਾਲ ਉੱਚੀ ਨੀਵੀਂ ਹੋਈ ਪਈ ਆ, ਤੱਗੀਆਂ ਜਿਹੀਆਂ ਪਈਆਂ ਪਿਆ, ਉੱਚੀਆਂ ਨੀਵੀਆਂ, ਉੱਦਾਂ ਹੈ ਵਧੀਆ ਸਾਰੀ ਉਹ। ਲਓ ਜੀ ਬਾਈ, ਲਾਈਟ ਭੱਜੀ ਵੀ ਤੀ, 10 ਕੁ ਵਜੇ ਭੱਜ ਗਈ ਤੀ ਤੇ ਦੁਬਾਰਾ ਆਈ ਆ ਹੁਣ। ਆ ਗਈ ਬਾਈ, ਭਰਤੀਆਂ ਪਨੀਰੀਆਂ। ਉਧਰ malkit bai ਵੀ ਆ ਗਿਆ ਭਰਨ, ਛੱਡਤਾ ਪਾਣੀ ਆਪਾਂ ਨੇ ਇੱਧਰ। ਬਾਕੀ ਨਿੱਤਰ ਬਾਈ ਇਹਨਾਂ ਦੇ ਬਾਈ 24 ਨੂੰ ਆਟੋਮੈਟਿਕ ਲੱਗਿਆ ਪਤਾ ਆਪਣੇ ਆਪ ਕੜਪ ਦੇ ਕੇ ਹੋਇਆ, ਚੱਲ ਪਈ ਮੋਟਰ। ਥੋੜਾ ਜਿਹਾ ਪਾਣੀ ਆਪਾਂ ਨੇ ਇੱਧਰ ਨੂੰ ਛੱਡਤਾ ਪਨੀਰੀ ਕੰਨੀ ਨੂੰ, ਚੱਲ ਪਿਆ, ਹੌਲੀ ਹੌਲੀ ਭਰ ਜਾਣੀ ਇਹ।
ਇਹਦਾ ਖਾ ਲਿਆ, ਕਿਆ ਪਾ ਕਿਆ ਪਾਈ ਜਾਂਦੇ
ਕਿਆ ਹੋ ਗਿਆ?
ਹੈ। ਮੈਂ ਹੈਰਾਨ ਆ, ਤੁਸੀਂ ਐ ਠੰਡਾ ਹੋ ਗਿਆ ਮੌਸਮ ਜਦ ਪਾਣੀ ਲਾਉਂਦੇ ਆ।
ਹਾਂ, ਫਰਕ ਹੈਗਾ।
ਇੱਕ ਲਫਾਫਾ ਜਿਹਾ ਲਿਆਉਂਦੇ ਆ, ਉਹ ਪਾ ਦਿੰਦੇ ਆ, ਉਹ ਇੱਥੇ ਟੰਗ ਦਿੰਦੇ ਆ। ਆਹ ਦੇ ਲੈ ਕਿੰਨੇ ਟੰਗ ਤੇ ਉਹ।
ਉਹ ਪੂਰੀ ਪਾਣੀ ਠੰਡਾ ਠੰਡਾ ਦਿੰਦੇ ਆ।
ਹਾਂ, ਮੈਨੂੰ ਤਾਂ ਲੱਗਦਾ ਵੀ ਕੋਕ ਦਾ ਵੀ ਕਰਦੇ ਹੋਵੋਗੇ ਸਪਰੇਅ ਤੁਸੀਂ।
ਔਰ ਇਹ ਨਾਲੇ ਘੱਟ।
ਕੋਕ ਤਾਂ ਖਾਸੀਆਂ ਪਈਆਂ।
ਤੂੰ ਐ ਦੱਸ ਪੂਰੀ ਵੀ 13 14 ਦਿਨ ਦੀ ਹੋ ਗਈ, ਠੀਕ ਹੈ?
ਹਾਂ ਠੀਕ ਆ, 5-4 ਦਿਨ ਦੇ ਹੋਰ ਆ ਬਸ ਇਹਨੂੰ।
ਕਿੰਨੇ ਦਿਨ ਦੀ ਲਾ ਦੀ? 20 ਤੱਕ ਲਾ ਦੀ ਵੀ ਬਹੁਤਾ ਪੱਕਣ ਨਾ ਕਰੀਏ।
ਹਾਂ, ਇਹਨੂੰ ਲਾ ਦੋ ਬਸ, ਪੱਕੜ ਨਾ ਕਰੋ, ਕੱਦੂ ਕਰ ਦੋ ਬਸ।
ਪੂਰੀ ਊਂ ਘਾਟ ਤਾਂ ਨਹੀਂ ਤੈਨੂੰ ਲੱਗਦੀ ਵੀ ਜਿੱਕਣਾ ਪੀਲੀ ਪੂਲੀ ਕੋਈ ਪਨੀਰੀ ਚ?
ਨਹੀਂ ਨਾ ਯਾਰ, ਆਹ ਇੱਕ ਫਾਲੀ ਜੀ ਮਾਰ ਕੇ ਆਪਾਂ ਨੇ ਕਰਿਆ ਤਾਂ ਗਲਤੀ ਆ, ਸਾਲੇ ਉੱਚੀ ਨੀਵੀਂ ਹੋ ਜਾਂਦੀ ਹੈ ਨਾ।
ਹਾਂ, ਇਹਦਾ ਡਾਇਆ ਪਾਇਆ। ਹਾਂ, ਤੰਗੜੀ ਚਾਹੀ ਨਹੀਂ ਤੰਗੜੀ
ਬਹੁਤ ਗਲਤ ਆਪਣੀ ਇਹ ਤੰਗੜੀ ਨਾ
ਸੁਆਗੀ ਮਾਰ ਕੇ ਬੀਜਦਾ,
ਹੁਣ ਨਹੀਂ ਗਾਹਨ ਬੀਜਣੀ।
ਹੈ।
ਸੁਆਗੀ ਮਾਰ ਕੇ ਬੀਜਦਾ। ਕਿਹਾ ਵੀ ਇਹਨੂੰ ਅਸੀਂ ਤਾਂ ਉਲਝੇ ਵੇ ਤੇ ਆਪ।
ਇਹ ਸਾ ਕੰਮ ਗਲਤ ਆ।
ਨਹੀਂ,
ਮੇਰੇ ਵੀ ਦੇਖਿਆ, ਮੈਂ ਵੀ ਮਾਰ ਬੈਠੇ, ਮੇਰੇ ਜੰਮੀ ਨਹੀਂ ਉਕਣ ਪਨੀਰੀ, ਘੱਟ ਜੰਮਦੀ ਆ, ਵਿੱਚ ਗਲ ਜਾਂਦੀ ਹੈ ਵਿੱਚ।
ਹਾਂ, ਘੱਟ ਜੰਮਦੀ ਨਾ। ਕੋਈ ਕਿਆਰੀ ਸਿੰਪਲ, ਕੋਈ ਸਿੰਪਲ ਬੀਜੀ ਕਿਆਰੀ?
ਹਾਂ, ਸਿੰਪਲ ਲਈ ਇੱਕ ਸਾਰ ਖੜੀ ਹੈ,
ਅੱਛਾ, ਪਹਿਲਾਂ ਸਿੱਧੀ ਲੱਗਦੀ ਸੀ,
ਉਹ ਦੇਖਦਾ ਵਿੱਕੀ ਬਾਈ ਨਾਲ ਹੀ ਪਨੀਰੀ।
ਉਹਦੇ ਇੰਨਾ ਤੇਰੇ ਸਾਹਮਣੇ ਕੋਈ ਫਾਲੀ ਨਹੀਂ, ਕੋਈ ਇੱਕ ਸਾਰ ਪੱਧਰੀ ਖੜੀ ਦਿਖਦੀ ਉੱਚੀ ਨਹੀਂ,
ਹਾਂ, ਇਹ ਤਾਂ ਫਰਕ ਹੈ। ਹੋ ਗਿਆ ਪੂਰਾ ਕਿ ਹੋਰ ਆਉਂਗਾ ਗੱਬੇ ਗੱਬੇ?
ਨਾਲੇ ਕੱਖ ਨਹੀਂ ਕਹਿੰਦਾ ਪੂਰਾ।
ਕੱਲ ਪਰਸੋਂ ਨੂੰ ਫੇਰ ਪਾ ਦਾਂਗੇ।
ਪੂਰੀ ਲੇਬਰ ਲੂਬਰ ਵੀ ਦੱਸ ਦੇ ਕੋਈ।
ਲੇਬਰ ਤਾਂ ਮੈਨੂੰ ਆਪ ਨਹੀਂ ਮਿਲਦੀ
ਲੈ ਨਾਲੇ ਗੱਲ ਕਰੀ ਵੀ ਐ।
ਨਾ। ਲੇਬਰ ਤਾਂ ਕਹੀ ਮੈਂ ਸਾਰਿਆਂ ਨੂੰ ਜਾਂਦਾ, ਲੋਟ ਆਈ ਦੀ ਗੇਮ
ਹਾਂ, ਲੋਟ ਐ ਦੀ ਗੇਮ ਹੈ। ਪ੍ਰਧਾਨ ਦਾ ਫੋਨ ਆਇਆ, ਕਹਿੰਦਾ ਮੇਰੇ ਹੀ ਲਵਾ ਦੇ ਕੀਲਾ। ਮੈਂ ਹੁਣ ਤੇਰੇ ਕੋਲ ਇੱਕੇ ਤਾਂ ਆਈ ਵੀ ਆ। ਪ੍ਰਧਾਨ ਦੇ ਵੀ ਦੋ ਪਾਸੇ ਉਧਰ ਅਮਨ ਦੇ ਚਲੇ ਗਈ ਹੁਣ।
ਉਹ ਆਵਨ ਦੇ ਜਾਣੀ ਦੀ।
ਪੂਰੀ
ਪ੍ਰਧਾਨ ਦੇ ਮੇਰੇ ਸਾਹਮਣੇ 2 ਕਿੱਲੇ ਪਏ ਹੋਣੇ ਲਾਉਣੇ ਨੂੰ।
ਹੌਲੀ ਲੱਗਦੇ ਨੇ ਯਾਰ, ਬੰਦੇ ਘੱਟ ਹੈ
ਉਹ ਯਾਰ ਉਹ ਵਧੀਆ ਲਾਉਂਦੇ।
ਜਿਹੜੇ ਆ ਦੂਏ ਗੈਂਗ
ਇਹਦਾ ਸਕੂਲ ਆ ਗਿਆ, ਇਹਦਾ ਮਾਰਦੇ ਅੜਾ ਅੜਾ ਪੱਕੀ ਆ ਨੇਰੀ।
ਨੇਰੀ ਲਿਆਂਦੇ ਆ।
ਇਹ ਵੀ ਯਾਰ ਗੱਬੇ ਸਿੱਧੀ ਵੀ ਕਰਦੇ ਆ।
ਭਰ ਗਈ ਹੋਣੀ ਆ, ਭਰ ਗਿਆ ਹੁਣ ਪੂਰੀ। ਆਹ ਟਾਈਮ ਪਾਣੀ ਲਾਏ ਦਾ ਫਾਇਦਾ ਪਤਾ ਕਿ ਇੱਕ ਡੱਕਾ ਵੀ ਨਹੀਂ ਮਰਦਾ ਹੈਗਾ ਹੈ ਕਿ ਨਹੀਂ?
ਸ਼ਾਂਤ ਠੰਡਾ।
ਜਾਂ ਲਾਈਟ ਯਾਰ ਸ਼ਾਮ ਨੂੰ ਆਉਂਦੀ ਭਰੋ ਆਹ ਟਾਈਮ।
ਹੁਣ ਤਾਂ ਕਿਹੜਾ ਡੱਕਾ ਮਾਰਦਾ, ਤਾਂ ਟੈਂਕੀ ਨਿਕਲ ਗਿਆ।
ਹੁਣ ਪੂਰੀ ਕੱਲ ਵੀ ਨਹੀਂ ਲਾਇਆ, ਪਰਸੋਂ ਦਾ ਲਾਇਆ ਪਾਣੀ, ਇੱਕ ਦਿਨ ਛੱਡ ਕੇ ਲਾਇਆ।
ਇਹਦੇ ਵਿੱਚ ਤਾਂ ਕੱਖ ਵੀ ਨਹੀਂ ਹੈਗਾ। ਤੂੰ ਕਹਿੰਦਾ ਸਪਰੇਅ ਕਰਨੀ ਹੈ, ਨਹੀਂ ਰਹਿਣ ਦੇ।
ਉਹੀ ਤਾਂ ਤੈਨੂੰ ਪੁੱਛਣਾ ਵੀ ਕਰ ਦਈਏ। ਇੱਕ ਡੱਕਾ ਵੀ ਨਹੀਂ ਹੋਇਆ।
ਕੋਈ ਕੋਈ ਦੇਖਦਾ ਵਿੱਚ ਨੂੰ,
ਨਹੀਂ, ਐਂ ਤਾਂ ਕਰ ਦੂਗੇ ਆਪਾਂ 5% ਕਿ ਨਹੀਂ?
ਕੋਈ ਕੋਈ ਤਾਂ।
ਉਹ ਬੱਟ ਲਾ ਕੇ ਆਉਣੀ ਆ, ਹਥਿਆਰ ਤਾਂ ਤੂੰ ਲਿਆ ਨਹੀਂ।
ਹਾਂ, ਬੱਟ ਲਾ ਕੇ ਆਉਣੀ। ਉਹ ਲਾ ਉੱਥੇ ਹੀ ਜਿੰਦਾ ਸਾਰਾ ਹਥਿਆਰ ਆਪਣੇ ਮੋਟਰ ਪਰ ਪਏ ਹੁੰਦੇ, ਘਰ ਥੋੜਾ ਲਿਆ ਉਹਨਾਂ ਦਾ।
ਹਾਂ ਪੂਰੀ ਹੁਣ ਦੱਸ, ਅਸੀਂ ਕੰਪਿਊਟਰ ਕਰਾ ਦਈਏ ਖੇਤ ਕਰਾਉਣ ਦੀ?
ਕਰਾ ਦੋ ਯਾਰ, ਫਾਇਦਾ।
ਹਾਂ, ਘੰਟਾ ਘੰਟਾ ਲਵਾ ਦਈਏ।
ਮੈਂ ਕਹਿੰਦਾ ਸਾਰਿਆਂ ਨੂੰ ਲੋਟ ਆ। ਦੇਖਦੇ ਤੁਹਾਡੇ ਕਿਹੜੇ ਪਾਣੀ ਸੁੱਕਦਾ, ਤੁਸੀਂ ਇੱਕੜੀ ਕਰ ਦੋ ਰੂਟਾਵੇਟਰ ਨਾਲ।
ਕਿਆ ਚੱਲ ਦੇਖਦੇ ਆ। ਇਹ ਧੀਮਾਨ ਪਾ ਗਿਆ ਤਾਂ ਸਾਡਾ ਬੰਦਾ ਹਲ ਵਾਲੇ ਕੋ, ਕਹਿੰਦਾ 15 ਤਰੀਕ ਦਿੱਤੀ ਵੀ ਆ ਪਹਿਲਾਂ ਨਾ।
ਹਾਂ, ਉਹਨੇ ਤਾਂ ਨਿਊ ਵੀ ਨਹੀਂ ਧਰੀ ਹੈ,
ਕੱਚੇ ਵਾਰੀ ਕੰਮ ਹੈ ਪੂਰੀ।
ਉਹਨੇ ਤਾਂ ਮੱਥਾ ਵੀ ਨੀ ਟੇਕਿਆ ਪਿਆ।
ਚਾ ਉਹ 15 ਤਰੀਕ ਨੂੰ ਲੜਨ ਜੋਗੇ ਹੈਗੇ ਜਾ ਕੇ।
ਤੁਸੀਂ ਦੋਹੇ ਕੱਚੇ ਆ, ਜੇ ਮੈਂ ਕਿਹਾ ਹੁੰਦਾ ਪਹਿਲਾਂ ਲਿਆਉਂਦਾ।
ਹਾਂ ਹਾਂ, ਪੂਰੀ ਹੁਣ 15 ਨੂੰ ਬਾਈ ਤੇਰੇ ਹੱਥ ਆ, ਦੇਖ ਲੈ।
ਹੁਣ ਤੈਂ ਕਿਹੜਾ ਹੋਣਾ 15 ਨੂੰ?
ਮਿਲ ਜਾਣੇ, ਕਹਿੰਦਾ ਐਤਵਾਰ ਨੂੰ ਦੇ ਜੇ।
ਨਾ ਨਾ।
ਕਹੀ ਤਾਂ ਸਾਰੇ ਨੂੰ ਜਾਂਦਾ।
ਹਾਲ ਜਾਤੇ ਬਾਅਦ ਉਦਣ ਦੇ ਦੇਖਦੇ ਦੇਖਦੇ 10 ਜੋੜੀਆਂ ਬਣਾਤੀਆਂ ਉਹਨੇ।
ਕੰਮ ਬਹੁਤ ਆ।
ਪੂਰੀ ਇਹ ਲਫਾਫੇ ਲਫਾਫੇ ਤਾਂ ਮੈਂ ਉਹੀ ਬੰਨ ਤੇਰੇ ਮਹਾ ਗੈਂ ਗੂੰ ਕੋਈ ਨਾ ਵੀ।
ਕਰਨੇ ਵਾਲੇ ਘੱਟ ਆ, ਤਿੰਨ ਕੁ ਜਾਣੇ ਆ ਬਸ। ਬੰਨੇ ਨਹੀਂ ਹੈਗੇ ਇਹ ਕਾਲੇ ਚਿੱਟੇ ਲਫਾਵੇ ਰੰਗ ਬਰੰਗੇ ਉਂਝੋ ਨਹੀਂ ਆਉਂਦੇ।
ਕਿਆ? ਕਿਆ ਏ?
ਇਹ ਜਿਹੜਾ ਪਨੀਰੀ ਚ ਪਾਉਂਦੇ ਆ ਨਾ ਲੋਕ ਵਿੱਚ, ਇਹ ਤਾਂ ਆਉਂਦੇ ਆ।
ਉਹ ਨਹੀਂ, ਪਤਾ ਕਿਆ ਗੱਲ ਆ, ਮਹਾ ਇੱਧਰ ਬਾਈ ਦੀ ਚਰੀ ਹੈਗੀ ਤਾਜੀ ਤਾਜੀ, ਕਿਤੇ ਗੈਂ ਖਾਣ।
ਆ ਕਾਲੇ ਚ ਤਾਂ ਆਉਂਦੇ ਸ਼ਾਮ ਨੂੰ ਸਮੋਸੇ ਹੈ, ਚਿੱਟੇ ਆ ਜਾਂਦੇ ਆ ਚਿਪਸ ਤੇ ਕੁਰਕੁਰੇ, ਚਾਕਲੇਟ ਮਾਲ ਆਉਂਦਾ।
ਆਹ। ਮਾਲ ਆਉਂਦਾ ਨੇਤਰ ਬਾਈ ਨਾਲ ਮੈਂ ਕਿਹੜਾ ਟਰਾਲਾ ਹੀ ਭਰ ਕੇ ਲੈ ਕੇ ਜਾਣਾ ਹੁੰਦੀ ਸੀ ਤੇ ਲੇਬਰ ਰਾਤ ਨੂੰ ਪੱਟੂਗੀ।
ਉਹਨਾਂ ਦੀ ਪਨੀਰੀ ਸਾਰਿਆਂ ਨਾਲੋਂ ਵਧੀਆ ਆਪਣੇ ਪਿੰਡ ਚ ਤੇ ਦੇਖ ਲੈ, ਇੱਕ ਨੰਬਰ ਖੜੀ ਹੈ, ਬਰਾਬਰ ਖੜੀ ਹੈ, ਦੇਖ ਲੈ।
ਹਾਂ, ਬਰਾਬਰ ਖੜੀ ਦੇ ਲੈ। ਉਹ ਬਦੇ ਪਾਉ ਗਈ ਗਿੱਠ ਦੇ ਉੱਪਰ ਹੈ, ਹੁਣੇ ਗਿੱਠ ਪੈਂਦਾ, ਪੱਟ ਕੇ ਦੇਖੀ ਕਿਨੇ।
ਉਹ ਉਧਰ ਪਾਣੀ ਵੀ ਭਰਦਾ, ਉਹ ਦੇਖੋ ਉਹਦੇ ਰਾਜੇ ਬਾਈ ਦੇ ਜਾ ਦੇਖਿਆ, ਉਹ ਦੇਖੋ ਉਧਰ ਸਟੂਲ ਹੈਗਾ, ਉਹ ਚੱਲ ਪਿਆ ਕੰਮ ਉਧਰ ਚ,
ਹਾਂ ਹਾਂ, ਬਾ ਇੱਧਰ ਬੰਦ ਕਰੀ, ਉੱਧਰ ਨੂੰ ਚੱਲ ਪਿਆ।
ਉਹ ਉਹਦੇ ਚੱਲ ਪਿਆ ਕੰਮ ਉਧਰ ਤਾਂ।
ਚੱਲੀਏ ਆਪਾਂ, ਮੋਟਰਸਾਈਕਲ ਚੱਕ ਲਵਾਂ ਮੈਂ।
ਚਲੋ ਨਾ ਖੜਾ ਰਹਿਣਾ ਮੋਟਰਸਾਈਕਲ ਤੇ ਆ ਜਾਣਾ ਆਪਾਂ ਨੇ।
ਚੱਲ ਹੋ ਜੀ ਬਾਈ, ਆਹ ਇਹ ਤੰਗੜੀ ਵਾਲਾ ਕੰਮ, ਤੰਗੜੀ ਨਹੀਂ ਚਾਹੀਦੀ ਹੈਗੀ ਪੂਰੀ ਪੂਰੀ।
ਆ
ਐਂ ਕਰੀ, ਜਿੱਦਣ ਮੈਂ ਸਪਰੇਅ ਕਰਤੀ ਮੇਥੇ ਲੈ ਕੇ ਕਰਦੀ।
ਕਰਤੀ ਮੈਂ, ਉਹ ਦੇਖੋ ਮੇਰੇ ਕੋਲ ਪੈਕਟ ਜਿਹਾ ਪਿਆ ਤਾਂ।
ਹਾਂ, ਅੱਛਾ ਕਰਤੀ, ਕਰ ਕਰੀ
ਹਾਂ, ਮੈਨੂੰ ਹੋ ਗਏ 3-4 ਦਿਨ ਜਿੱਦਾਂ ਮੈਂ ਡੌਲਾਂ ਪਾ ਕਰੀ ਆ ਸਰ ਜਾਣਾ।
ਫੇਰ ਤਾਂ ਠੀਕ ਹੈ। ਪੂਰੀ ਉਹ ਤੇਰਾ ਸਰ ਜੂਗਾ ਕਿਆਰੀ ਗੱਲ। ਹਾਂ, ਕਿੰਨੇ ਕਿਲੋ ਬੀਜ ਹੈ?
ਇਹ ਪਤਾ ਨਹੀਂ ਆ ਬੰਟੀ ਨੂੰ ਜਾਂਦਾ ਨਾ
ਉਹ ਜੱਫਾ ਪੂਰੀ ਆ ਦੇਖਿਆ ਬੂਟ ਬਾਟ ਜੇ ਆ ਕੇ।
8 ਕਣੀ 10 ਕਿਲੋ ਆ।
ਆ ਪਾਣੀ ਕਿੱਧਰ ਟੁੱਟ ਗਿਆ?
ਆ ਇਹਨੂੰ ਪਨੀਰੀ ਨੂੰ ਵੀ ਭਰਦੀ ਆ।
ਤਾਏ ਨੇ ਛੱਡਿਆ ਪਾਣੀ ਪਨੀਰੀ ਨੂੰ।
ਮੈਂ ਕਿਹਾ ਪਨੀਰੀ ਨੂੰ ਭਰਦੀ ਆ। ਪਨੀਰੀ
ਬਾਕੀ ਬਾਈ ਅੰਬ ਨੂੰ ਫਲ ਬਹੁਤ ਆਇਆ ਪਿਆ ਏ। ਇਹ ਵੀ ਵਿਚਾਰਾ ਮੀਂਹ ਦੇਖਦਾ ਵੀ ਮੀਂਹ ਕਦ ਪਵੇ ਤਾਂ ਪੱਕਣਾ ਇਹ।
ਨਾ, ਇਹ ਤਾਂ ਵਿੱਚ ਵਿੱਚ ਕੋਈ ਕੋਈ ਅੰਬੀ ਪੱਕ ਕੇ ਗਿਰਦੀ ਆ।
ਪੂਰੀ ਐਤਕੀ ਜੀਤ ਨਾਲ ਵੀ ਰੌਣਕ ਹੈ, ਪਰ ਅੰਬ ਜੀਤ ਨਾਲ ਹੀ ਹੈ।
ਹਾਂ ਦੇਖ ਅੰਬ ਹੋ ਗਈ ਆ ਸਾਲੇ ਬਾਅਦ ਵਧੀਆ।
ਪੂਰੀ ਉਹ ਪਿਓਰ ਨਸਲ ਹੈ।
ਹਾਂ, ਉਹ ਦੇ ਲੈ ਪਰਲੀ ਪਨੀਰੀ, ਉਹਦਾ ਰਾ ਗਬਲੀ ਕਰੀ ਤੇ ਕਿੰਨਾ ਫਰਕ ਆ।
ਆਹ ਅੰਬ ਵੀ ਦੇਖ ਤਾਂ ਕਿੰਨੇ ਦਿਨ ਦੀ
ਉਹ ਇਹ 7-8 ਦਿਨ ਬਾਅਦ ਚ ਬੀਜੀ ਗਬਲੀ ਕਿਆਰੀ
ਨਹੀਂ, ਜਿਹੜੀ ਤੈਂ ਮੇਰੇ ਬਰਾਬਰ ਬੀਜੀ ਹੋਈ ਕਿਹੜੀ ਹੈ?
ਹੈ, ਆਹੀ ਬੀਜੀ ਤੀ ਤੇ 5-6 ਦਿਨ ਬਾਅਦ ਚ ਬੀਜੀ ਆਹ।
ਤਾਂ ਖਾਸਾ ਕੱਢ ਕੱਢ ਗਈ ਯਾਰ ਇਹ। ਕਿ ਆਪਾਂ
ਹਾਂ, ਨਾਲੇ ਪਾਇਆ ਕੁਛ ਵੀ ਨਹੀਂ ਯੂਰੀਆ, ਕੁਛ ਵੀ ਨਹੀਂ ਪਾਇਆ ਇਹਦੇ ਚ, ਡਾਇਆ ਵਾ ਥੱਲੇ
ਡੈ ਪਾਇਆ ਥੱਲੇ ਹੈ। ਸਰਜੂ ਤੇਰਾ ਉਹ ਪਨੀਰੀ ਭਰਨ
ਸਰ ਜਾਣਾ ਮੇਰਾ। ਇਹ ਉਹ ਖੜੀ, ਉਹ ਮੇਰੇ ਕੋਲ ਪਰਲੀ ਵੱਜ ਜਾਣੀ ਵਿੱਚ ਤੇ ਉਹਨਾਂ ਵਿੱਚ ਤੇ ਇਹਨੇ ਪੱਟੇ ਉਹਨੇ ਨਾਲ ਦੀ ਨਾਲ ਪਟਾ ਲੈਣਾ।
ਆਮਨੇ ਨੂੰ ਪੁੱਛ ਲਈ, ਅਮਨੇ ਨੂੰ ਚਾਹੀਦੀ।
ਹਾਂ, ਉਹਨੂੰ ਕਹਿੰਦਾ ਤਾਂ ਉਹ ਕਹਿੰਦਾ ਮੈਂ ਲਾਉਣੀ ਆ ਯਾਰ।
ਕਿਹੜਾ ਕਿੱਲਾ ਆਮਨੇ ਪਾ ਹੁਣ?
ਇੱਕ ਤਾਂ ਉਹਨੇ ਉਹ ਤਰਕੋਣੇ ਵਾਲਾ ਤਾਂ ਉਹਦਾ ਗੰਨਾ ਹੈ ਉਹਦਾ, ਉਹ ਪਰਾਂ ਹੈ ਉਹਦਾ।
ਹਾਂ, ਉਹ ਤਾਂ ਬਹੁਤ ਦੂਰ ਆ, ਉਹ ਤਾਂ ਮੀਂਹ ਮੂੰਹ ਫੇਤੇ ਭਰ ਹੋਣਾ ਹੈ।
ਹਾਂ ਨਾ, ਅੱਧਾ ਕਿੱਲਾ ਉਹ ਕਹਿੰਦਾ, ਕਿੱਲਾ ਪਤਾ ਨਹੀਂ ਅੱਧਾ ਕਿੱਲਾ।
ਆਹ ਹੈ ਮਾਲ ਅਸਲੀ, ਸ਼ੂਗਰ ਪੂਰੀ ਪੂਰਾ ਐਨ ਸਵਾਦ ਵਾਲੀਆਂ ਅੰਬੀਆਂ।
ਸ਼ੂਗਰ
ਇਹਨੂੰ ਲੱਗਦੀਆਂ ਬਾਈ ਕਦੇ ਹੀ ਐ ਸਾਲ ਬਾਅਦ, ਪਰ ਆਏ ਐ ਵੀ ਜਿਹੜੀ ਅੰਬੀ ਐ ਨਿਰਾ ਮਿੱਠਾ ਸ਼ੂਗਰ ਐ।
ਸਾਲ ਬਾਅਦ
ਪੂਰੀ ਕੱਚੀ ਵੀ ਪੱਕੀ ਹੋਣੀ ਐ।
ਨਾ ਕੱਚੀ ਨਾ ਕੱਚੀ।
ਕਿੱਦਾਂ ਫਿਰ? ਧਾਨ ਧੂਨ ਲਾ ਦੋ
ਲਾਉਂਦੇ ਆ।
ਬਾਈ। ਹਮਨੇ ਦਾ ਭਤੀਜਾ ਹੁਣ ਮੋਟਰਸਾਈਕਲਾਂ 'ਤੇ ਗੇੜੀਆਂ ਮਾਰਦਾ। ਬਾਤ ਖੇਤ
ਬਾਹਰ ਇੱਥੇ ਲੱਗੇ ਬਾਹਰ ਚਾਚੇ ਨੂੰ ਲਾਉਣੇ।
ਚਾਚੇ ਨੇ ਵੀ ਲਾਉਣੇ, ਇਹ ਤਾਂ ਹੀ ਲਾਉਣੇ ਆ। ਚੱਲ ਠੀਕ ਹੈ ਯਾਰ, ਹਵਾ ਚੱਲ ਵੀ ਕੰਮ ਖਰਾਬ ਹੋਊਗਾ ਹੈ।
ਚੱਲ ਵਧੀਆ, ਗਰਮੀ ਗਰਮੀ ਬਥੇਰੀ ਆ।
ਹਾਂ ਫਿਰ ਚਾਚੇ ਕੇ ਏਸੀ ਚ ਪੈਂਦਾ ਕਿ ਕੂਲਰ ਮੂਹਰੇ?
ਏਸੀ ਚ ਪੈ ਜਾਂਦਾ ਕਈ ਵਾਰ, ਕਈ ਵਾਰ ਕੂਲਰ ਮੂਹਰੇ ਪੈ ਜਾਂਦੇ ਆ।
ਹਾਂ, ਸਰਵਿਸ ਕਰ ਲਈ ਆਪਣੇ ਏਸੀ ਦੀ?
ਹੂੰ।
ਫੇਰ ਤਾਂ ਠੀਕ ਹੈ ਬਾਈ। ਪਾਵਰ ਇਹਨੂੰ ਘੰਟਾ ਕੁ ਹੋ ਗਿਆ ਵੀ ਉਹ ਸਾਹਮਣੇ ਖੇਤ ਮਾ ਪਾਣੀ ਦਿਖਣ ਲੱਗ ਗਿਆ। ਉਹ ਉਹਦਾ ਵਿੱਕੀ ਬਾਈ ਵੱਟ ਲਾਉਣ ਲੱਗਿਆ ਉੱਧਰ। ਦੇਖੋ ਉਦਾਂ ਦਿਖਦਾ ਨਹੀਂ ਹੈਗਾ, ਦੇਖ ਆ ਕੈਮਰੇ 'ਚ ਕਿੰਨਾ ਬੰਦਾ ਦਿਖਦਾ ਹੈ।
ਹੂੰ।
ਦੇਖ ਐਨ ਦੇਖਦਾ ਨਾ, ਉਦਾਂ ਦੇਖੀ ਕਿਆ ਚੀਜ਼ ਆ ਨਾ ਕੈਮਰਾ ਬਾਈ। ਜੇ ਸਾਹਮਣੇ ਖੜੀ ਆ ਬੰਦਾ ਦੇਖੀਏ, ਦੂਰ ਦਿਖਦੀ ਨਹੀਂ। ਕੈਮਰਾ ਆਈਫੋਨ ਦੀ ਕੁਆਲਿਟੀ ਤਾਂ ਹੈਗੀ ਆ। ਨਹਾਉਣਾ ਨਹਾ ਲਾ, ਆਫਰ ਅੱਜ ਸਾਡੇ ਮੂੰਹ ਚ ਬੱਚੇ ਪਰ ਨਹੀਂ, ਅਸੀਂ 100 ਰੁਪਏ ਪਰਚੀ ਲਾ ਦੇਣੀ, ਅਜੇ ਫ੍ਰੀ ਹੈ। ਹੈਂ ਭਾਈ ਉਦਾਂ ਗਰਮੀ ਹੈ, ਜੇ ਨਹਾਉਣ ਲੱਗ ਜਾਵੇ ਠੰਡ ਲੱਗਦੀ ਹੈ। ਪਾਣੀ ਠੰਡਾ ਜਮਾਂ ਹੀ ਦੇਖ ਤਾਂ, ਹਾਂ ਠੰਡਾ ਨਾ ਬਰਫ ਵਰਗਾ ਪਿਆ ਪਾਣੀ ਬਾਈ, ਠੰਡਾ ਪਾਣੀ ਠਾਰ। ਉਹ ਤੁਹਾਡੀ ਕਿਆ ਹੋ ਗਿਆ, ਗੀਅਰ ਭੰਤੀ ਕਿਸੇ ਨੇ, ਬਚ ਗਿਆ। ਹਵਾ ਚੱਲ ਪਈ ਬਾਈ, ਮੌਸਮ ਬਹੁਤ ਵਧੀਆ ਹੋ ਗਿਆ ਵੀ ਗਰਮੀ ਵਾਲਾ ਕੰਮ ਨਹੀਂ ਹੈਗਾ। ਜਾਂ ਮੰਜਾ ਡਾ ਕੇ ਮੋਟਰ ਪਰੇ ਮੱਛਰਦਾਨੀ ਲਾ ਕੇ ਪੈ ਜਾਵੇ ਬੰਦਾ, ਕਿਉਂਕਿ ਜਿਹੜੇ ਆਪਣੇ ਪਰਦੇਸੀ ਵੀਰ ਆ ਬਈ ਇਹ ਬੂਈਏ ਮੋਟਰਾਂ ਪਰ ਰਹਿੰਦੇ ਆ, ਉਹਨਾਂ ਨੂੰ ਹਵਾ ਚਾਹੀਦੀ ਰਾਤ ਨੂੰ।
ਮੇਰੇ ਤਾਂ ਆਪ ਬੂਆ ਦੇ ਮੁੰਡੇ ਦੀ ਕੁੱਤੀ ਸੂਈ ਆ, ਤਿੰਨ ਕੁ ਦੇ ਰਹੇ ਦੁੱਧ ਦੁਪਹਿਰੀਆਂ।
ਹਾਂ ਹਾਂ, ਕਿਹੜੀ ਨਸਲ ਆ? ਹਾਂ ਲਿਆਉਣਾ ਕੋਈ ਨਹੀਂ। ਜਿਹੜਾ ਸਾਈਕਲ ਲਿਆ ਮੋਟੇ ਟਾਇਰ ਵਾਲਾ ਠੀਕ ਚੱਲਦਾ, ਕੋਈ ਦਿੱਕਤ?
ਹਾਂ, ਉਹ ਤਾਂ ਵਧੀਆ ਚੱਲਦਾ ਨਾ।
ਠੀਕ ਹੈ।
ਜੇ ਭਜਾਉਣਾ ਹੋਇਆ ਭਜਾ ਲੈਂਦੇ ਆ ਜ਼ੋਰ ਲਾ ਕੇ, ਜੇ ਹੌਲੀ ਹੌਲੀ ਚਲਾਉਣਾ ਫਿਰ ਥੋੜਾ।
ਨਹੀਂ ਚਾਚੇ ਨੇ ਵੀ ਕਿਹੜਾ ਕੂੜਾ ਲਿਆ ਉਹਦਾ?
ਹਾਂ, ਇੱਕ ਦੋ ਵਾਰ।
ਤੂੰ ਕਿਆ ਦੇਖ ਕੇ ਆਇਆ?
ਮੈਂ ਦੇਖ ਕੇ ਨੀ, ਮੇਰੇ ਦੁੱਧ ਬੂਆ ਦਾ ਮੁੰਡਾ ਦੁੱਧ ਲੈਣ ਖੜਾ।
ਅੱਛਾ ਆ ਢੱਕਣ ਇੰਗਲੈਂਡ ਤੇ ਆਇਆ ਕਿ ਅਮਰੀਕਾ ਤੇ ਆਇਆ?
ਇਹ ਆਈ ਆ ਦੇਸੀ ਜੁਗਾੜ ਆ।
ਦੇਸੀ ਜੁਗਾੜ ਹੈ। ਚੱਲਿਆ
ਉਹ ਬੂਏ ਨੇ ਕਹਿਣਾ ਛੱਡ ਕੇ ਲੰਘ ਗਿਆ।
ਚੱਲ ਠੀਕ ਹੈ ਬਾਈ। ਆ ਕੁਰਸੀਆਂ ਲਿਆਏ ਤੇ ਕੁਰਸੀਆਂ ਦੀ ਮੌਜ ਆ। ਰਾਜੂ ਬਾਈ ਯਾਰ ਮੈਂ ਗਏ ਤੇ 350 ਦੀ ਲਿਆਏ ਤੇ ਮੋਟਰ 'ਤੇ ਜਿਹੜਾ ਵੀ ਆਉਂਦਾ, ਚਾਰ ਬੰਦੇ ਆ ਜਾਵੇ, ਦੋ ਆ ਜਾਵੇ, ਬੈਠਣ ਨੂੰ ਹੈਗਾ ਏ। ਨਹੀਂ ਬੈਠਣ ਦਾ ਔਖਾ ਹੁੰਦਾ ਤਾ ਪਹਿਲਾਂ, ਹੁਣ ਬੈਠਣ ਵਾਲਾ ਜੁਗਾੜ ਵਧੀਆ ਏ। ਬਾਕੀ ਆ ਬਾਈ ਮੋਟਰ 'ਤੇ ਮੋਟਰਸਾਈਕਲ ਖੜਾ ਤਾ ਆਪਣਾ ਸਵੇਰ ਦਾ ਹੀ, ਪਹਿਲਾਂ ਟਰੈਕਟਰ ਪਰ ਤੇ ਤਾਂ ਹੁਣ ਮੋਟਰਸਾਈਕਲ ਚੱਕਣ ਆਏ ਤੇ ਸ਼ਾਮ ਦਾ ਟਾਈਮ ਹੀ ਹੋ ਗਿਆ। ਪਹਿਲਾਂ ਭੂਰੀ ਬਾਈ ਕੇ ਗਏ ਪਏ ਤੇ ਤਾਂ ਹੁਣ ਇੱਧਰ ਟਾਈਮ ਲੱਗਿਆ, ਹੁਣ ਇਹਨੂੰ ਘਰ ਨੂੰ ਲੈ ਜਾਈਏ। ਮੈਂ ਕਾਹਨੂੰ ਖੜਾਉਣਾ ਮੋਟਰ ਪਰ। ਇਹ ਬਾਪੂ ਵਾਲੀ ਗੱਡੀ ਆ ਬਾਈ, ਪੈਸ਼ਨ ਪਲੱਸ, ਇਹ ਹੈਗਾ 2005 ਮਾਡਲ ਬਾਈ। ਇਹਦੀ ਆਪਾਂ ਨੇ ਕਿੱਟ ਜੀ ਪਵਾਤੀ ਪਹਿਲਾਂ ਤਾਂ ਬਾਈ ਮਗਲੈਲ ਚੱਕੀ ਜਾਂਦਾ, ਧੂੰਆਂ ਮਾਰੀ ਜਾਂਦਾ ਤਾ। ਜਦ ਦੀ ਕਿੱਟ ਪਵਾਤੀ ਬਸ ਜਦ ਤੇ ਕੰਮ ਸੈੱਟ ਹੈ। ਹੁਣ ਇਹ ਧੂੰਆਂ ਤਾਂ ਨਹੀਂ ਮਾਰਦਾ ਵੀ ਵਧੀਆ ਚੱਲਦਾ। ਉੱਦਾਂ ਖੜਕਿਆ ਪਿਆ ਵੀ ਇੰਜਣ ਠੀਕ ਹੈ, ਚੱਲਦਾ ਬਾਈ ਕੰਮ ਮਾਰੋ ਮਾਰ। ਉੱਧਰ ਵੀ ਲਿਫਾਫਾ ਲੱਗਦਾ, ਦੇਖੋ ਇਹ ਲੱਗਦਾ ਵੀ ਮੀਂਹ ਮੂੰਹ ਪਾਊਂਗਾ ਜਿਹੜੇ ਹਿਸਾਬ ਨਾਲ ਵੀ ਸਾਰੇ ਹੋਏ ਪਏ ਗਰਮ ਜੇ। ਦੇਖੋ ਮੌਸਮ ਬਾਕੀ ਕਿਆ ਬਣਦਾ।